ਅ, ਡਾਕਟਰ ਸਾਹਿਬ, ਓਵਰਆਲ ਇੰਡੀਆ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ, ਚਾਹੇ ਉਹ ਏਅਰ ਇੰਡੀਆ ਹਾਦਸਾ ਹੋਵੇ, ਚਾਹੇ ਇੰਡੀਗੋ ਕ੍ਰਾਈਸਿਸ ਹੋਵੇ ਜਾਂ ਜਿਹੜਾ ਦਿੱਲੀ ਬੰਬ ਬਲਾਸਟ ਹੁੰਦਾ, ਕਿਵੇਂ ਦੇਖਦੇ ਹੋ ਸੈਂਟਰ ਦੀ ਨਾਕਾਮੀਆਂ, ਕਿਵੇਂ ਕੀ ਦੇਖਦੇ ਹੋ?
ਦੇਖੋ, ਅ, punjab ਦੇ ਵਿੱਚ ਬਹੁਤ ਵੱਡੀ ਤਰਾਸਦੀ ਜਿਹੜੀ punjab ਦੇ ਵਿੱਚ ਫਲੱਡਸ ਆਏ ਆ, ਡਿਵਾਸਟੇਟਿੰਗ ਫਲੱਡਸ ਆਏ ਆ, ਉਹਦੇ ਵਿੱਚ ਕੇਂਦਰ ਸਰਕਾਰ ਨੇ ਮਦਦ ਨਹੀਂ ਕੀਤੀ, ਇਹ ਪਹਿਲੀ ਵਾਰੀ ਹੋਇਆ। ਬੜਾ ਦੁਖਦਾਈ ਸੀ ਜਿਹੜਾ ਦਿੱਲੀ ਤੇ ਤੁਸੀਂ ਗੱਲ ਕੀਤੀ ਆ, ਜਿਹੜਾ ਬੰਬ ਬਲਾਸਟ ਹੋਇਆ। ਇਹਨਾਂ ਨੇ ਕਿਹਾ ਸੀ ਆਪਰੇਸ਼ਨ ਸਿੰਦੂਰ ਚਾਲੂ ਹੈ ਜੀ, ਤੇ ਹੁਣ ਉਹਨੂੰ ਦੱਬਣ 'ਚ ਲੱਗੇ ਹੋਏ ਆ ਵੀ ਕਿਤੇ ਪਾਕਿਸਤਾਨ ਦਾ ਕਿਤੇ ਨਾਂ ਨਾ ਆ ਜਾਏ, ਜ਼ਿਕਰ ਆ ਜਾਏ। ਹਾਲਾਂਕਿ ਗੱਲ ਤਾਂ ਬੜੀ ਕਲੀਅਰ ਹੈ। ਅ, ਹੋਰ ਵੀ ਉਸ ਤੋਂ ਬਾਅਦ ਬਹੁਤ ਸਾਰੀਆਂ ਘਟਨਾਵਾਂ ਹੋਈਆਂ, ਬੜਾ ਦੁਖਦਾਈ ਹੈ ਇਹ। ਇਹਦੇ ਵਿੱਚ ਜਿਹੜੀ ਕੇਂਦਰ ਸਰਕਾਰ ਆ ਉਹਨੂੰ ਲੀਡ ਲੈ ਕੇ punjab ਦੇ ਵਿੱਚ, punjab ਦਾ ਤਾਂ ਬਹੁਤ ਵੱਡਾ ਦੁਖਾਂਤ ਹੈ। ਤੁਸੀਂ ਦੇਖੋ ਕਿੰਨੀਆਂ ਡਰੋਨਸ ਆ ਰਹੀਆਂ।
ਹੂੰ
ਜਿਹੜੀ ਤੁਹਾਡੀ ਨੈਸ਼ਨਲ ਜਿਹੜੀ ਅ, ਹੈਗੀ ਹੈ ਬਿਊਰੋ ਹੈਗੀ ਆ ਉਹਦੀ ਨਾਰਕੋਟਿਕਸ ਕੰਟਰੋਲ ਬਿਊਰੋ, ਉਹ ਸੁੱਤੀ ਪਈ ਆ ਜੀ। punjab ਨੂੰ ਫਲੱਡ ਕੀਤਾ ਜਾ ਰਿਹਾ ਨਾਰਕੋਟਿਕਸ ਦੇ ਨਾਲ। ਹੋਰ ਵੀ ਬਹੁਤ ਸਾਰੇ ਮੁੱਦੇ ਹੈਗੇ ਆ ਜਿਹੜੇ ਮਤਲਬ ਜਿਵੇਂ ਤੁਹਾਡੇ ਇਲੈਕਸ਼ਨਾਂ ਦੇ ਵਿੱਚ ਜੋ ਹੋ ਰਿਹਾ ਸਾਰਾ, ਜੋ ਆ ਮਜ਼- ਜਿਹੜੇ ਮਜ਼ਦੂਰ ਆ ਉਹਨਾਂ ਦੇ ਨਾਲ ਧੱਕਾ ਹੋ ਰਿਹਾ। ਮਤਲਬ ਇਹ ਤਾਂ ਇੱਕ ਬੜਾ ਮਤਲਬ ਤੁਸੀਂ ਕਹਿ ਲਓ ਵੀ ਅ, ਆਮ ਜਿਹੜੇ ਚਾਹੇ ਕਿਸਾਨ ਹੈ ਚਾਹੇ ਮਜ਼ਦੂਰ ਹੈ, ਉਹਨਾਂ 'ਤੇ ਬਹੁਤ ਭਾਰੀ ਰਿਹਾ ਇਸ ਸਾਲ, ਔਰ ਕੇਂਦਰ ਸਰਕਾਰ ਉਹ ਮਤਲਬ ਉਲਟਾ ਉਹਨਾਂ ਦਾ ਜਿਹੜਾ ਹੈਗਾ ਉਹ ਖੂਨ ਚੂਸਣ 'ਤੇ ਲੱਗੀ ਹੋਈ ਆ, ਤੇ ਮੈਂ ਉਮੀਦ ਕਰਦਾ ਕਿ ਅਗਲਾ ਸਾਲ ਬਿਹਤਰ ਹੋਵੇਗਾ।
ਜੀ, ਮੈਂ ਮੈਂ ਅ, ਸਿੰਗਰਾਂ ਦੀ ਲਗਾਤਾਰ ਮੌਤ ਹੋ ਰਹੀ ਹੈਗੀ, ਕਈ ਕਈ ਸਾਰੇ ਸਿੰਗਰ ਸਾਡੇ ਕੋਲੋਂ ਜਿਹੜੇ ਵਿਛੜ ਗਏ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਸਾਰੇ?
ਬਹੁਤ ਟ੍ਰੈਜਿਕ ਹੈ, ਬਹੁਤ ਬਹੁਤ ਦੁਖਦਾਈ ਹੈ ਜੀ ਕਿਸੇ ਤਰ੍ਹਾਂ ਵੀ ਮੌਤ ਹੋਵੇ। ਅ, ਕਈਆਂ ਨੂੰ ਸਡਨ ਹਾਰਟ ਅਟੈਕ ਵੀ ਹੋਇਆ, ਕਈਆਂ ਦਾ ਹਾਦਸੇ ਵੀ ਹੋਏ ਆ। ਅ, ਕੋਈ ਵੀ ਮੌਤ ਦੁਖਦਾਈ ਹੈ, ਖਾਸ ਕਰਕੇ ਜਿਹੜੇ ਸਿੰਗਰ ਆ ਸਾਡੇ ਉੱਪਰ ਦੇ, ਜਿਵੇਂ ਐਕਸੀਡੈਂਟ 'ਚ ਡੈਥ ਹੋਈ ਹੈ, ਬਹੁਤ ਦੁਖਦਾਈ ਹੈ, ਬਹੁਤ ਦੁਖਦਾਈ।
ਹਾਂ ਸੋ ਇਹ ਸਨ ਸਾਡੇ ਨਾਲ ਡਾ.ਬਲਬੀਰ ਸਿੰਘ, ਜਿਨ੍ਹਾਂ ਨੇ ਸੈਂਟਰ ਵੱਲੋਂ ਲਗਾਤਾਰ ਜਿਹੜੀ ਹੈਗੀਆਂ ਉਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਉਹਨਾਂ ਦੀ ਤੇ ਉੱਪਰ ਗੱਲ ਕੀਤੀ ਹੈ ਤੇ ਨਾਲ ਜਿਹੜੇ ਅ, ਸਿੰਗਰ ਐਕਸੀਡੈਂਟਲੀ ਸਾਡੇ ਕੋਲੇ ਇੱਥੇ ਚਲੇ ਗਏ ਨੇ ਉਹਨਾਂ ਦੇ ਅ, ਮੌਤ ਤੇ ਵੀ ਦੁੱਖ ਜ਼ਾਹਰ ਕੀਤਾ। ਕੈਮਰਾ ਪਰਸਨ ਕੁਲਜਿੰਦਰ ਸੂਦ ਦੇ ਨਾਲ ਚੰਡੀਗੜ੍ਹ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।